ਦਿੱਲੀ ਚੋਣਾਂ ਨੂੰ ਲੈ ਕੇ ਕੁਲਦੀਪ ਸਿੰਘ ਧਾਲੀਵਾਲ ਦਾ ਬਿਆਨ ਆਇਆ ਹੈ। ਦਿੱਲੀ ਦੇ ਵਿੱਚ aam admi party ਦੀ ਸਰਕਾਰ ਬਣੇਗੀ। ਉਹਨਾਂ ਕਿਹਾ ਕਿ ਗੁਰਦੁਆਰਿਆਂ ਤੇ ਗ੍ਰੰਥੀ ਸਿੰਘਾਂ ਦੀ ਤਨਖਾਹ ਲਗਾਉਣ ਤੇ ਵੀ ਬੋਲੇ। ਉਹਨਾਂ ਕਿਹਾ ਕਿ ਇਸ ਦੇ ਨਾਲ ਗ੍ਰੰਥੀਆਂ ਦਾ ਮਿਆਰ ਜਿਹੜਾ ਹੈ ਉੱਚਾ ਹੋਵੇਗਾ।
ਵੀ ਇੱਥੇ ਡਿਊਟੀ ਲੱਗੀ ਹੈ, ਕਿਸ ਤਰ੍ਹਾਂ ਦੇ ਨਤੀਜੇ ਦੇਖਣ ਨੂੰ ਮਿਲਣਗੇ?
ਨਹੀਂ, aam admi party ਦੀ ਸਰਕਾਰ ਬਣੂਗੀ, ਬਹੁਤ ਸੌਖੀ ਬਣੂਗੀ। ਅਰਵਿੰਦ ਕੇਜਰੀਵਾਲ ਜੀ ਦੁਬਾਰਾ ਦਿੱਲੀ ਦੇ ਮੁੱਖ ਮੰਤਰੀ ਬਣਨਗੇ।
ਫਾਈਟ ਕਿਹਦੇ ਨਾਲ ਗਿਣਦੇ ਉੱਥੇ?
ਨਹੀਂ, ਬੀਜੇਪੀ ਨਾਲ ਹੈ ਥੋੜੀ, ਕਾਂਗਰਸ ਤੇ ਖਤਮ ਹੋ ਗਈ ਉੱਥੋਂ, ਪਰ ਮਤਲਬ aam admi party ਦਾ ਬਹੁਤ ਕੰਮ ਕੀਤਾ ਐਜੂਕੇਸ਼ਨ ਤੇ ਹੈਲਥ ਸਿਸਟਮ ਜਿਹੜਾ। ਮੇਰੀ ਕਰੋਲ ਬਾਗ ਦੇ ਵਿੱਚ ਡਿਊਟੀ ਆ, ਪਿਛਲੀ ਵਾਰ ਵੀ ਮੇਰੀ ਉੱਥੇ ਹੀ, ਐਤਕਾਂ ਵੀ ਉੱਥੇ ਲੱਗੀ, ਉਹ ਵੀ ਸੀਟ ਜਿੱਤਾਂਗੇ ਅਸੀਂ ਜਿੱਥੇ ਮੇਰੀ ਡਿਊਟੀ ਹੈ। ਸਾਡੇ ਮਾਨਯੋਗ ਉੱਥੇ ਐਮਐਲਏ ਰਵੀ, ਵਿਸ਼ੇਸ਼ ਰਵੀ ਜੀ, ਪਿਛਲੇ 3 ਸਾਲ 3 ਟਰਮਾਂ ਤੋਂ ਉਹ ਵਿਧਾਇਕ ਨੇ, ਐਤਕਾਂ ਵੀ ਜਿੱਤ ਜਾਣਗੇ। ਸੋ ਐਤਕਾਂ ਵੀ aam admi party ਦੀ ਸਰਕਾਰ ਬਣੂ, ਅਰਵਿੰਦ ਜੀ ਦਿੱਲੀ ਦੇ ਚੀਫ ਮਿਨਿਸਟਰ ਬਣਨਗੇ, ਤੁਸੀਂ ਦੇਖੋ।
ਕਦੋਂ ਤੋਂ ਮੋਰਚਾ ਸਾਂਭਣ ਜਾ ਰਹੇ ਦਿੱਲੀ ਨੂੰ?
18,000 ਰੁਪਈਆ ਪੁਜਾਰੀਆਂ ਲਈ ਤੇ ਗ੍ਰੰਥੀਆਂ ਲਈ ਅਨਾਉਂਸ ਕੀਤਾ ਗਿਆ, ਪਰ ਵਿਰੋਧੀ ਇਸ ਦੇ ਉੱਤੇ ਸਵਾਲ ਚੁੱਕਦੇ ਦਿਖਾਈ ਦੇ ਰਹੇ।
ਨਹੀਂ, ਵਿਰੋਧੀ ਤਾਂ ਐਵੇਂ ਸਵਾਲ ਚੁੱਕੀ ਜਾਂਦੇ ਆ। ਦੇਖੋ, ਮਤਲਬ ਜਿਹੜਾ ਪੁਜਾਰੀਆਂ ਲਈ ਤੇ ਗ੍ਰੰਥੀਆਂ ਲਈ ਕੋਈ ਮਤਲਬ ਜਿਹੜਾ ਕੋਈ ਇੰਡੀਆ ਦੇ ਵਿੱਚ ਕਿਸੇ ਨੇ ਕਦੇ ਨਹੀਂ ਸੋਚਿਆ।
ਇਤਿਹਾਸ 'ਚ ਪਹਿਲੀ।
ਇਹ ਇਤਿਹਾਸ ਦੇ ਵਿੱਚ ਪਹਿਲੀ ਵਾਰ ਹੋਇਆ ਕਿ ਕਿਸੇ ਮੁੱਖ ਮੰਤਰੀ ਨੇ ਇਹ ਵਿਅਕਤੀ ਜਿਹੜੇ ਸਾਨੂੰ ਗੁਰੂ ਮਹਾਰਾਜ ਦੇ ਨਾਲ ਜੋੜਦੇ ਆ, ਸਾਨੂੰ ਸਾਡੇ ਪਰਮਾਤਮਾ ਦੇ ਨਾਲ ਜੋੜਦੇ ਆ, ਸਾਨੂੰ ਮੰਦਰਾਂ ਗੁਰੂ ਘਰਾਂ ਦੇ ਨਾਲ ਜੋੜਦੇ ਆ, ਇਹਨਾਂ ਲਈ ਕੋਈ ਵੇਤਨ। ਔਰ ਮੈਂ ਦੇਖਿਆ ਗੱਲ ਵੀ ਬਿਲਕੁਲ ਦਰੁਸਤ ਸੀਗੀ। ਇੱਥੇ ਜਿੱਥੇ ਆਪਾਂ ਖੜੇ ਆ, ਇੱਥੇ ਵੀ ਜੇ ਤੁਸੀਂ ਆ ਬੰਦ ਕਰਨ ਤੋਂ ਬਾਅਦ ਇਸ ਗੁਰੂ ਘਰ ਦੇ ਗ੍ਰੰਥੀ ਸਾਹਿਬ ਨੂੰ ਪੁੱਛੋਗੇ ਤੇ ਉਹਦੀ ਵੀ ਵਿਚਾਰੇ ਦੀ ਬੜੀ ਤਨਖਾਹ ਘੱਟ, ਕਿਉਂਕਿ ਸੋਮੇ ਬੜੇ ਘੱਟ ਹੈ, ਕਮੇਟੀਆਂ ਵਿਚਾਰੀਆਂ ਨੂੰ ਕੋਈ ਆਮਦਨ ਨਹੀਂ ਗੀ, ਤੇ ਉਹ ਵਿਚਾਰਾ ਥੋੜ੍ਹੀਆਂ ਥੋੜ੍ਹੀਆਂ ਤਨਖਾਹਾਂ ਤੇ ਸਾਡੇ ਪਿੰਡਾਂ ਜਿਹੜੇ ਗ੍ਰੰਥੀ ਵਿਚਾਰੇ ਕੋਈ 4000 ਕੋਈ 5000 ਔਖਾ, ਕਿਉਂਕਿ ਕਮੇਟੀਆਂ ਕੋਲ ਕੋਈ ਪੈਸੇ ਨਹੀਂ। ਇਸ ਕਰਕੇ ਜੇ ਇਹਨਾਂ ਦੀ ਬਾਂਹ ਫੜਨੀ ਤੇ ਮੈਂ ਸਮਝਦਾ ਸਭ ਤੋਂ ਪਵਿੱਤਰ ਕੰਮ ਕੀਤਾ ਅਰਵਿੰਦ ਕੇਜਰੀਵਾਲ ਜੀ ਨੇ।
ਪੰਜਾਬ ਦੇ ਵਿੱਚ ਵੀ ਅਜਿਹਾ ਕਰਨ ਜਾ ਰਹੀ ਸਰਕਾਰ
ਨਹੀਂ, ਅਜੇ ਨਹੀਂ, ਪੰਜਾਬ ਦੇ ਵਿੱਚ ਤੇ ਅਗਲੀ ਵਾਰ ਦੇਖਾਂਗੇ, ਪਰ ਮਤਲਬ
ਸੋਚਿਆ ਜਾ ਸਕਦਾ ਇਸ ਬਾਰੇ?
ਸੋਚਿਆ ਜਾ ਸਕਦਾ ਨਹੀਂ ਸੀ।
ਕਿਉਂ ਨਹੀਂ ਸੋਚਿਆ ਜਾ ਸਕਦਾ? ਸਾਡੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਮਾਰਗਦਰਸ਼ਕ ਨੇ ਸਾਡੇ, ਜਿਹੜਾ ਕੰਮ ਉਹ ਦਿੱਲੀ ਦੇ ਵਿੱਚ ਕਰ ਰਹੇ ਨੇ, ਜੇ ਸਾਨੂੰ ਸਾਡਾ ਬਜਟ ਜਿਹੜਾ ਅਲਾਉ ਕਰੂਗਾ ਤੇ ਕਿਉਂ ਨਹੀਂ ਚੰਗਾ ਕੰਮ, ਹਰ ਚੰਗਾ ਕੰਮ ਕਰਾਂਗੇ। ਗੱਲ ਇਹ ਹੈ ਕਿ ਸਾਡਾ ਪੰਜਾਬ ਦਾ ਬਜਟ ਅਜੇ ਜਿਹੜਾ ਸਾਡੇ ਕੋਲ ਉਸ ਲੈਵਲ ਦੀ ਫੰਡਿੰਗ ਨਹੀਂ, ਦਿੱਲੀ ਦੇ ਵਿੱਚ ਉਹਨਾਂ ਕੋਲ ਬਜਟ ਬਹੁਤ ਵਧੀਆ, ਤੇ ਅਸੀਂ ਮਤਲਬ ਜਿਹੜਾ ਪੰਜਾਬ ਦਾ ਜਿਹੜਾ ਬਜਟ ਹੈ ਇਹਨੂੰ ਠੀਕ ਕਰ ਰਹੇ ਹਾਂ। ਜਦੋਂ ਠੀਕ ਹੋ ਗਿਆ ਤਾਂ ਅਸੀਂ ਹਰ ਵਰਗ ਲਈ, ਹਰ ਥਾਂ, ਹਰ ਬੰਦੇ ਲਈ ਸਹੂਲਤ ਜਿਹੜੀ ਆ ਦੇਣੀ ਆ।